ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ, ਅਧਿਆਇ 7ਵਾਂ, ਸਬਕ 6ਵਾਂ। ਸਿੱਖਣ ਵਾਸਤੇ ਕੰਮ ਕਰੋ, ਪੈਸਿਆਂ ਵਾਸਤੇ ਨਹੀਂ। 1995 'ਚ ਮੈਂ ਸਿੰਗਾਪੁਰ ਦੇ ਇੱਕ ਅਖਬਾਰ ਨੂੰ ਇੱਕ ਇੰਟਰਵਿਊ ਦਿੱਤੀ। ਜਵਾਨ ਮਹਿਲਾ ਰਿਪੋਰਟਰ ਸਮੇਂ 'ਤੇ ਆ ਗਈ ਤੇ ਇੰਟਰਵਿਊ ਇੱਕਦਮ ਸ਼ੁਰੂ ਹੋ ਗਿਆ। ਅਸੀਂ ਇੱਕ ਆਲੀਸ਼ਾਨ ਹੋਟਲ ਦੀ ਲਾਬੀ ਵਿੱਚ ਕਾਫੀ ਦੀਆਂ ਚੁਸਕੀਆਂ ਲੈ ਰਹੇ ਸੀ ਅਤੇ ਮੇਰੀ ਸਿੰਗਾਪੁਰ ਯਾਤਰਾ ਦੇ ਉਦੇਸ਼ 'ਤੇ ਚਰਚਾ ਵੀ ਕਰ ਰਹੇ ਸੀ। ਮੈਂ ਪਲੇਟਫਾਰਮ 'ਤੇ ਜ਼ਿਗ ਜ਼ਿਗਲਰ ਦੇ ਨਾਲ ਬੈਠਣ ਵਾਲਾ ਸੀ। ਉਹ ਪ੍ਰੇਰਨਾ 'ਤੇ ਚਰਚਾ ਕਰਨ ਵਾਲੇ ਸਨ ਤੇ ਮੈਂ ਅਮੀਰਾਂ ਦੇ ਰਾਜ਼ ਉੱਤੇ ਬੋਲਣ ਵਾਲਾ ਸੀ। ਇੱਕ ਦਿਨ ਮੈਂ ਵੀ ਤੁਹਾਡੇ ਵਾਂਗ ਬੈਸਟ ਸੈਲਿੰਗ ਲੇਖਿਕਾ ਬਣਨਾ ਚਾਹੁੰਦੀ ਹਾਂ, ਉਸ ਮਹਿਲਾ ਨੇ ਕਿਹਾ। ਮੈਂ ਉਸ ਦੇ ਕਈ ਲੇਖ ਪੜ੍ਹੇ ਸਨ ਅਤੇ ਉਹਨਾਂ ਤੋਂ ਪ੍ਰਭਾਵਿਤ ਵੀ ਹੋਇਆ ਸੀ। ਉਸ ਦੀ ਲੇਖਣ ਸ਼ੈਲੀ ਦਮਦਾਰ ਅਤੇ ਸਪੱਸ਼ਟ ਸੀ। ਉਸ ਦੇ ਲੇਖਾਂ 'ਚ ਪਾਠਕਾਂ ਦੀ ਦਿਲਚਸਪੀ ਜਗਾਉਣ ਦੀ ਸਮਰੱਥਾ ਸੀ। ਤੁਹਾਡੀ ਸ਼ੈਲੀ ਬਹੁਤ ਵਧੀਆ ਹੈ, ਮੈਂ ਜਵਾਬ ਵਿੱਚ ਕਿਹਾ। ਕਿਹੜੀ ਚੀਜ਼ ਤੁਹਾਨੂੰ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ 'ਤੇ ਰੋਕ ਰਹੀ ਹੈ? ਮੇਰਾ ਕੰਮ ਕਿਤੇ ਦਾ ਕਿਤੋਂ ਜਾਂਦਾ ਹੈ, ਉਸ ਨੇ ਸ਼ਾਂਤੀ ਨਾਲ ਕਿਹਾ। ਹਰ ਆਦਮੀ ਕਹਿੰਦਾ ਹੈ ਕਿ ਮੇਰੇ ਨਾਵਲ ਵਧੀਆ ਹਨ, ਪਰ ਕੁਝ ਨਹੀਂ ਹੁੰਦਾ। ਇਸ ਲਈ ਮੈਂ ਅਖਬਾਰ ਲਈ ਕੰਮ ਕਰ ਰਹੀ ਹਾਂ। ਘੱਟੋ-ਘੱਟ ਇਸ ਨਾਲ ਮੇਰਾ ਖਰਚਾ ਤਾਂ ਚੱਲ ਹੀ ਜਾਂਦਾ ਹੈ। ਕੀ ਤੁਸੀਂ ਇਸ ਬਾਰੇ ਕੋਈ ਸੁਝਾਅ ਦੇਣਾ ਚਾਹੋਗੇ? ਹਾਂ, ਬਿਲਕੁਲ, ਮੈਂ ਉਤਸ਼ਾਹ ਨਾਲ ਕਿਹਾ। ਸਿੰਗਾਪੁਰ ਵਿੱਚ ਮੇਰਾ ਦੋਸਤ ਹੈ। ਉਹ ਇੱਕ ਸਕੂਲ ਚਲਾਉਂਦਾ ਹੈ ਜਿੱਥੇ ਲੋਕਾਂ ਨੂੰ ਵੇਚਣ ਦੀ ਕਲਾ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹ ਸਿੰਗਾਪੁਰ 'ਚ ਕਈ ਚੋਟੀ ਦੇ ਕਾਰਪੋਰੇਸ਼ਨਜ਼ ਵਾਸਤੇ ਸੇਲਜ਼ ਟ੍ਰੇਨਿੰਗ ਕੋਰਸ ਚਲਾਉਂਦਾ ਹੈ ਅਤੇ ਮੈਂ ਸਮਝਦਾ ਹਾਂ ਕਿ ਉਸ ਦੇ ਕੋਰਸ 'ਚ ਸ਼ਾਮਿਲ ਹੋਣ ਨਾਲ ਤੁਹਾਡਾ ਕੈਰੀਅਰ ਬਹੁਤ ਜ਼ਿਆਦਾ ਵਿਕਸਿਤ ਹੋ ਜਾਵੇਗਾ। ਉਸ ਦਾ ਸਰੀਰ ਸਖ਼ਤ ਹੋ ਗਿਆ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਵੇਚਣਾ ਸਿੱਖਣ ਲਈ ਮੈਨੂੰ ਸਕੂਲ ਜਾਣਾ ਪਵੇਗਾ? ਮੈਂ ਸਹਿਮਤੀ 'ਚ ਸਿਰ ਹਿਲਾਇਆ। ਤੁਸੀਂ ਸੱਚਮੁੱਚ ਇਸ ਤਰ੍ਹਾਂ ਕਹਿ ਰਹੇ ਹੋ ਜਾਂ ਮਖੌਲ ਕਰ ਰਹੇ ਹੋ? ਇੱਕ ਵਾਰ ਫਿਰ ਮੈਂ ਸਹਿਮਤੀ 'ਚ ਸਿਰ ਹਿਲਾਇਆ। ਇਸ ਵਿੱਚ ਗਲਤ ਕੀ ਹੈ? ਮੈਂ ਹੁਣ ਆਪਣੇ ਸ਼ਬਦਾਂ ਨੂੰ ਵਾਪਸ ਲੈਣਾ ਚਾਹੁੰਦਾ ਸੀ। ਉਸ ਨੂੰ ਮੇਰੀ ਕਿਸੇ ਗੱਲ ਦਾ ਬੁਰਾ ਲੱਗ ਗਿਆ ਸੀ ਤੇ ਹੁਣ ਮੈਂ ਸੋਚ ਰਿਹਾ ਸੀ ਕਿ ਕਿੰਨਾ ਚੰਗਾ ਹੁੰਦਾ ਜੇਕਰ ਮੈਂ ਉਸ ਨੂੰ ਕੋਈ ਸੁਝਾਅ ਹੀ ਨਹੀਂ ਦਿੱਤਾ ਹੁੰਦਾ। ਉਸ ਦੀ ਸਹਾਇਤਾ ਕਰਨ ਦੀ ਕੋਸ਼ਿਸ਼ 'ਚ ਹੁਣ ਮੈਂ ਆਪਣੇ ਦਿੱਤੇ ਸੁਝਾਅ ਦਾ ਬਚਾਅ ਕਰਦਾ ਨਜ਼ਰ ਆ ਰਿਹਾ ਸੀ। ਮੇਰੇ ਕੋਲ ਅੰਗਰੇਜ਼ੀ ਸਾਹਿਤ ਵਿੱਚ ਮਾਸਟਰ ਦੀ ਡਿਗਰੀ ਹੈ। ਮੈਂ ਸੇਲਜ਼ਮੈਨ ਬਣਨਾ ਸਿੱਖਣ ਲਈ ਸਕੂਲ ਕਿਉਂ ਜਾਵਾਂ? ਮੈਂ ਇੱਕ ਪ੍ਰੋਫੈਸ਼ਨਲ ਹਾਂ। ਮੈਂ ਇੱਕ ਪ੍ਰੋਫੈਸ਼ਨ ਵਿੱਚ ਫਰੈਂਡ ਹੋਣ ਲਈ ਮੈਂ ਇੱਕ ਪ੍ਰੋਫੈਸ਼ਨ ਵਿੱਚ ਟ੍ਰੇਨਡ ਹੋਣ ਲਈ ਸਕੂਲ ਗਈ ਸੀ ਤਾਂ ਜੋ ਮੈਨੂੰ ਸੇਲਜ਼ਮੈਨ ਨਾ ਬਣਨਾ ਪਵੇ। ਮੈਂ ਸੇਲਜ਼ਮੈਨਾਂ ਤੋਂ ਨਫ਼ਰਤ ਕਰਦੀ ਹਾਂ। ਉਹਨਾਂ ਨੂੰ ਕੇਵਲ ਪੈਸਾ ਚਾਹੀਦਾ ਹੁੰਦਾ ਹੈ। ਅਤੇ ਤੁਸੀਂ ਮੈਨੂੰ ਦੱਸੋ ਕਿ ਮੈਂ ਸੇਲਜ਼ ਦਾ ਅਧਿਐਨ ਕਿਉਂ ਕਰਾਂ? ਹੁਣ ਉਹ ਆਪਣਾ ਬਰੀਫਕੇਸ ਤਾਕਤ ਨਾਲ ਬੰਦ ਕਰ ਰਹੀ ਸੀ। ਇੰਟਰਵਿਊ ਖਤਮ ਹੋ ਗਿਆ ਸੀ। ਕਾਫੀ ਟੇਬਲ 'ਤੇ ਮੇਰੀ ਇੱਕ ਬੈਸਟ ਸੈਲਿੰਗ ਕਿਤਾਬ ਰੱਖੀ ਹੋਈ ਸੀ। ਮੈਂ ਉਸ ਨੂੰ ਚੁੱਕਿਆ ਅਤੇ ਉਸ ਦੇ ਵੱਲੋਂ ਲਿਖੇ ਗਏ ਨੋਟਸ ਨੂੰ ਵੀ ਆਪਣੇ ਦੂਜੇ ਹੱਥ ਵਿੱਚ ਰੱਖਿਆ। ਕੀ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ? ਮੈਂ ਉਸ ਦੇ ਨੋਟਸ ਵੱਲ ਇਸ਼ਾਰਾ ਕੀਤਾ। ਉਸਨੇ ਆਪਣੇ ਨੋਟਸ ਵੱਲ ਨਜ਼ਰ ਪਾਈ। ਕੀ? ਉਸਨੇ ਉਲਝੇ ਹੋਏ ਕਿਹਾ। ਇੱਕ ਵਾਰ ਫਿਰ ਮੈਂ ਉਸਦੇ ਨੋਟਸ ਵੱਲ ਜਾਣ ਬੁੱਝ ਕੇ ਇਸ਼ਾਰਾ ਕੀਤਾ। ਉਸਦੇ ਪਿੰਡ 'ਤੇ ਉਸਨੇ ਲਿਖਿਆ ਸੀ, Robert Kiyosaki, ਬੈਸਟ ਸੈਲਿੰਗ ਲੇਖਕ। ਇੱਥੇ ਬੈਸਟ ਸੈਲਿੰਗ ਲੇਖਕ ਲਿਖਿਆ ਹੋਇਆ ਹੈ, ਨਾ ਕਿ ਬੈਸਟ ਰਾਈਟਿੰਗ ਲੇਖਕ। ਉਸਦੀਆਂ ਅੱਖਾਂ ਇੱਕਦਮ ਫੈਲ ਗਈਆਂ। ਮੈਂ ਬਹੁਤ ਮਾੜਾ ਲੇਖਕ ਹਾਂ। ਤੁਸੀਂ ਬਹੁਤ ਵਧੀਆ ਲੇਖਿਕਾ ਹੋ। ਮੈਂ ਸੇਲਜ਼ ਸਕੂਲ ਗਿਆ ਹਾਂ। ਤੁਹਾਡੇ ਕੋਲ ਮਾਸਟਰ ਡਿਗਰੀ ਹੈ। ਦੋਨਾਂ ਨੂੰ ਇਕੱਤਰ ਕਰ ਲਓ ਤੇ ਤੁਸੀਂ ਇੱਕ ਬੈਸਟ ਸੈਲਿੰਗ ਅਤੇ ਬੈਸਟ ਰਾਈਟਿੰਗ ਲੇਖਿਕਾ ਬਣ ਸਕਦੀ ਹੋ। ਉਸਦੀ ਅੱਖਾਂ 'ਚ ਗੁੱਸਾ ਸੀ। ਮੈਂ ਕਦੇ ਇੰਨੀ ਹੇਠਾਂ ਨਹੀਂ ਡਿੱਗਾਂਗੀ ਕਿ ਵੇਚਣਾ ਸਿੱਖਣ ਲਈ ਟ੍ਰੇਨਿੰਗ ਲਵਾਂ। ਤੁਹਾਡੇ ਵਰਗੇ ਲੋਕਾਂ ਨੂੰ ਤਾਂ ਲਿਖਣਾ ਹੀ ਨਹੀਂ ਚਾਹੀਦਾ। ਮੈਂ ਇੱਕ ਪ੍ਰੋਫੈਸ਼ਨਲ ਲੇਖਿਕਾ ਹਾਂ ਤੇ ਤੁਸੀਂ ਇੱਕ ਸੇਲਜ਼ਮੈਨ ਹੋ। ਇਹ ਠੀਕ ਨਹੀਂ ਹੈ। ਉਸਨੇ ਆਪਣੇ ਬਾਕੀ ਦੇ ਨੋਟਸ ਵੀ ਸਮੇਟ ਲਏ ਤੇ ਉਹ ਸਿੰਗਾਪੁਰ ਦੀ ਉਸ ਗਿੱਲੀ ਸਵੇਰ ਅੰਦਰ ਤੇਜ਼ੀ ਨਾਲ ਚਲੀ ਗਈ। ਘੱਟੋ-ਘੱਟ ਉਸਨੇ ਅਗਲੇ ਦਿਨ ਮੈਨੂੰ ਇੱਕ ਚੰਗਾ ਕਵਰੇਜ ਦਿੱਤਾ। ਦੁਨੀਆ ਸਮਾਰਟ, ਗੁਣੀ, ਸਿੱਖਿਅਤ ਤੇ ਪ੍ਰਤਿਭਾ ਸੰਪੰਨ ਲੋਕਾਂ ਨਾਲ ਭਰੀ ਹੋਈ ਹੈ। ਅਸੀਂ ਉਹਨਾਂ ਨੂੰ ਹਰ ਦਿਨ ਮਿਲਦੇ ਹਾਂ, ਉਹ ਸਾਡੇ ਚਾਰੇ ਪਾਸੇ ਹਨ। ਕੁਝ ਦਿਨ ਪਹਿਲਾਂ ਮੇਰੀ ਕਾਰ ਵਿੱਚ ਕੁਝ ਗੜਬੜ ਆ ਗਈ ਸੀ। ਮੈਂ ਇੱਕ ਗੈਰੇਜ 'ਚ ਗਿਆ ਅਤੇ ਨੌਜਵਾਨ ਮਕੈਨਿਕ ਨੇ ਉਸ ਨੂੰ ਕੁਝ ਹੀ ਮਿੰਟਾਂ ਅੰਦਰ ਠੀਕ ਕਰ ਦਿੱਤਾ। ਇੰਜਣ ਦੀ ਆਵਾਜ਼ ਸੁਣਦੇ ਹੀ ਉਸ ਨੂੰ ਸਮਝ ਆ ਗਿਆ ਸੀ ਕਿ ਗੜਬੜ ਕਿੱਥੇ ਹੈ। ਮੈਂ ਹੈਰਾਨ ਸੀ। ਦੁਖਦਾਈ ਸੱਚ ਤਾਂ ਇਹ ਹੈ ਕਿ ਪ੍ਰਤਿਭਾ ਹੋਣਾ ਹੀ ਕਾਫ਼ੀ ਨਹੀਂ ਹੁੰਦਾ। ਮੈਨੂੰ ਲਗਾਤਾਰ ਇਹ ਦੇਖ-ਦੇਖ ਕੇ ਝਟਕਾ ਲੱਗਦਾ ਹੈ ਕਿ ਪ੍ਰਤਿਭਾ ਸੰਪੰਨ ਲੋਕ ਕਿੰਨਾ ਘੱਟ ਕਮਾ ਪਾਉਂਦੇ ਹਨ। ਮੈਂ ਹੁਣੇ ਹੀ ਸੁਣਿਆ ਹੈ ਕਿ 5% ਤੋਂ ਵੀ ਘੱਟ ਅਮਰੀਕੀ ਇੱਕ ਸਾਲ 'ਚ $1 ਲੱਖ ਤੋਂ ਜ਼ਿਆਦਾ ਕਮਾ ਪਾਉਂਦੇ ਹਨ।
ਮੈਂ ਇਹੋ ਜਿਹੇ ਪ੍ਰਤਿਭਾਸ਼ਾਲੀ ਤੇ ਉੱਚ ਸਿੱਖਿਅਤ ਲੋਕਾਂ ਨੂੰ ਮਿਲਿਆ ਹਾਂ, ਜਿਹੜੇ ਇੱਕ ਸਾਲ 'ਚ $20,000 ਤੋਂ ਘੱਟ ਕਮਾ ਪਾਉਂਦੇ ਹਨ। ਮੈਡੀਕਲ ਕਾਰੋਬਾਰ ਵਿੱਚ ਮਹਾਰਤਾ ਰੱਖਣ ਵਾਲਾ ਇੱਕ ਵਿਵਸਾਇਕ ਸਲਾਹਕਾਰ ਮੈਨੂੰ ਦੱਸ ਰਿਹਾ ਸੀ ਕਿ ਕਿੰਨੇ ਡਾਕਟਰ, ਡੈਂਟਲ ਸਰਜਨ ਅਤੇ ਦੂਜੇ ਲੋਕ ਪੈਸਿਆਂ ਦੀ ਸਮੱਸਿਆ ਨਾਲ ਜੂਝ ਰਹੇ ਹਨ, ਤੇ ਮੇਰੀ ਸੋਚ ਇਹ ਸੀ ਕਿ ਇੱਕ ਵਾਰ ਡਾਕਟਰ ਬਣਨ ਤੋਂ ਬਾਅਦ ਤਾਂ ਪੈਸਾ ਉਹਨਾਂ ਦੇ ਘਰ 'ਚ ਵਰਖਣ ਲੱਗਦਾ ਹੋਵੇਗਾ। ਇਸ ਵਿਵਸਾਇਕ ਸਲਾਹਕਾਰ ਨੇ ਮੈਨੂੰ ਇੱਕ ਵਧੀਆ ਵਾਕ ਦਿੱਤਾ, ਉਹ ਭਾਰੀ ਦੌਲਤ ਤੋਂ ਸਿਰਫ਼ ਇੱਕ ਮਹਾਰਤਾ ਦੂਰ ਹਨ। ਇਸ ਵਾਕ ਦਾ ਇਹ ਮਤਲਬ ਹੈ ਕਿ ਜ਼ਿਆਦਾਤਰ ਲੋਕਾਂ ਨੂੰ ਕੇਵਲ ਇੱਕ ਹੋਰ ਮਹਾਰਤਾ ਸਿੱਖਣ ਦੀ ਲੋੜ ਹੁੰਦੀ ਹੈ ਤੇ ਇਸ ਤੋਂ ਬਾਅਦ ਉਹਨਾਂ ਦੀ ਆਮਦਨ ਆਪਣੇ ਆਪ ਬਹੁਤ ਜ਼ਿਆਦਾ ਵੱਧ ਜਾਵੇਗੀ। ਮੈਂ ਇਹ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਫਾਈਨੈਂਸ਼ੀਅਲ ਬੁੱਧੀ ਅਕਾਊਂਟਿੰਗ, ਨਿਵੇਸ਼, ਮਾਰਕੀਟਿੰਗ ਤੇ ਕਾਨੂੰਨ ਦਾ ਸੁਮੇਲ ਹੈ। ਇਹਨਾਂ ਚਾਰ ਤਕਨੀਕੀ ਮਹਾਰਤਾਂ ਨੂੰ ਮਿਲਾ ਦਿਓ ਤੇ ਪੈਸੇ ਤੋਂ ਪੈਸਾ ਬਣਾਉਣਾ ਜ਼ਿਆਦਾ ਸੌਖਾ ਹੋ ਜਾਵੇਗਾ। ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਜ਼ਿਆਦਾਤਰ ਲੋਕਾਂ 'ਚ ਕੇਵਲ ਜ਼ਿਆਦਾ ਕਰੜੀ ਮਿਹਨਤ ਕਰਨ ਦੀ ਮੁਹਾਰਤ ਹੁੰਦੀ ਹੈ। ਮਹਾਰਤਾਂ 'ਚ ਸੰਜੋਗ ਦਾ ਇੱਕ ਚੰਗਾ ਉਦਾਹਰਨ ਅਖ਼ਬਾਰ ਦੀ ਉਸ ਰਿਪੋਰਟ ਦਾ ਹੈ। ਜੇਕਰ ਉਹ ਸੇਲਜ਼ ਅਤੇ ਮਾਰਕੀਟਿੰਗ ਦੇ ਖੇਤਰ 'ਚ ਮਹਾਰਤ ਹਾਸਲ ਕਰ ਲਵੇ ਤਾਂ ਉਸ ਦੀ ਆਮਦਨ ਹਵਾ ਨਾਲ ਗੱਲਾਂ ਕਰ ਸਕਦੀ ਹੈ। ਜੇਕਰ ਮੈਂ ਉਸ ਦੀ ਜਗ੍ਹਾ ਹੁੰਦਾ ਤਾਂ ਮੈਂ ਐਡਵਰਟਾਈਜ਼ਿੰਗ, ਕਾਪੀਰਾਈਟਿੰਗ ਅਤੇ ਸੇਲਜ਼ ਦੇ ਕੋਰਸ ਵਿੱਚ ਸ਼ਾਮਿਲ ਹੋ ਜਾਂਦਾ। ਫਿਰ ਅਖ਼ਬਾਰ 'ਚ ਕੰਮ ਕਰਨ ਦੀ ਬਜਾਏ ਮੈਂ ਕਿਸੇ ਐਡਵਰਟਾਈਜ਼ਿੰਗ ਏਜੰਸੀ ਵਿੱਚ ਨੌਕਰੀ ਲੱਭਦਾ, ਚਾਹੇ ਇਸ ਕੰਮ ਲਈ ਤਨਖਾਹ ਘੱਟ ਹੀ ਕਿਉਂ ਨਾ ਮਿਲਦੀ, ਪਰ ਇਸ ਨਾਲ ਮੈਂ ਉਹ ਸਾਰਾ ਕੁਝ ਸਿੱਖ ਜਾਂਦਾ ਜਿਸ ਤੋਂ ਸਫਲ ਐਡਵਰਟਾਈਜ਼ਿੰਗ 'ਚ ਇਸਤੇਮਾਲ ਹੋਣ ਵਾਲੇ ਸ਼ਾਰਟਕੱਟ ਦਾ ਪ੍ਰਯੋਗ ਕਿਵੇਂ ਹੁੰਦਾ ਹੈ। ਮੈਨੂੰ ਆਪਣਾ ਕੁਝ ਸਮਾਂ ਲੋਕਾਂ ਨਾਲ ਮਿਲਣ-ਜੁਲਣ ਲਈ ਵੀ ਦੇਣਾ ਹੁੰਦਾ ਹੈ, ਜਿਹੜੀ ਇੱਕ ਮਹੱਤਵਪੂਰਨ ਮਹਾਰਤ ਹੈ। ਮੈਂ ਇਹ ਵੀ ਸਿੱਖਦਾ ਹਾਂ ਕਿ ਫ੍ਰੀ ਪ੍ਰਚਾਰ ਤੋਂ ਕਿਵੇਂ ਲੱਖਾਂ ਡਾਲਰ ਕਮਾਏ ਜਾਂਦੇ ਹਨ। ਫਿਰ ਰਾਤਾਂ ਅਤੇ ਵੀਕਐਂਡ ਵਿੱਚ ਆਪਣਾ ਮਹਾਨ ਨਾਵਲ ਪੂਰਾ ਕਰ ਸਕਦਾ ਸੀ। ਜਦੋਂ ਉਹ ਪੂਰਾ ਹੋ ਜਾਂਦਾ ਤਾਂ ਮੈਂ ਆਪਣੀ ਪੁਸਤਕ ਨੂੰ ਵੇਚਣ ਲਈ ਜ਼ਿਆਦਾ ਚੰਗੀ ਸਥਿਤੀ 'ਚ ਹੁੰਦਾ। ਫਿਰ ਕੁਝ ਹੀ ਸਮੇਂ ਬਾਅਦ ਉਹ ਮਹਿਲਾ ਰਿਪੋਰਟਰ ਇੱਕ ਬੈਸਟ ਸੈਲਿੰਗ ਲੇਖਿਕਾ ਹੋ ਸਕਦੀ ਸੀ। ਜਦੋਂ ਮੈਂ ਆਪਣੀ ਪਹਿਲੀ ਪੁਸਤਕ "If You Want to Be Rich and Happy, Don't Go to School" ਛਪਵਾਈ ਤਾਂ ਇੱਕ ਪ੍ਰਕਾਸ਼ਕ ਨੇ ਇਹ ਸੁਝਾਅ ਦਿੱਤਾ ਕਿ ਮੈਂ ਸਿਰਲੇਖ ਨੂੰ ਬਦਲ ਕੇ "ਦਾ ਇਕਨੋਮਿਕਸ ਆਫ ਐਜੂਕੇਸ਼ਨ" ਕਰ ਦਿਆਂ। ਮੈਂ ਪ੍ਰਕਾਸ਼ਕ ਨੂੰ ਸਾਫ਼ ਕਹਿ ਦਿੱਤਾ ਕਿ ਇਸ ਤਰ੍ਹਾਂ ਦੇ ਸਿਰਲੇਖ ਨਾਲ ਪੁਸਤਕ ਦੀ ਕੁੱਲ ਦੋ ਹੀ ਕਾਪੀਆਂ ਵਿਕਣਗੀਆਂ, ਇੱਕ ਤਾਂ ਮੇਰਾ ਪਰਿਵਾਰ ਖਰੀਦੇਗਾ ਤੇ ਦੂਜੀ ਮੇਰਾ ਸਭ ਤੋਂ ਚੰਗਾ ਦੋਸਤ। ਮੁਸ਼ਕਿਲ ਤਾਂ ਇਹ ਹੈ ਕਿ ਉਹ ਦੋਵੇਂ ਹੀ ਇਸ ਨੂੰ ਮੁਫ਼ਤ 'ਚ ਪਾਉਣ ਦੀ ਆਸ ਕਰਨਗੇ।
If you want to be rich and happy, don't go to school ਸਿਰਲੇਖ ਨੂੰ ਜਾਣਬੁੱਝ ਕੇ ਚੁਟੀਲਾ ਬਣਾਇਆ ਗਿਆ ਹੈ, ਕਿਉਂਕਿ ਮੈਂ ਜਾਣਦਾ ਹਾਂ ਕਿ ਇੰਜ ਕਰਨ ਨਾਲ ਇਸ ਨੂੰ ਹਜ਼ਾਰਾਂ ਟਨ ਪ੍ਰਚਾਰ ਮਿਲ ਜਾਵੇਗਾ। ਮੈਂ ਸਿੱਖਿਆ ਦਾ ਸਮਰਥਕ ਹਾਂ ਤੇ ਸਿੱਖਿਆ ਦੇ ਸੁਧਾਰ 'ਚ ਭਰੋਸਾ ਕਰਦਾ ਹਾਂ। ਨਹੀਂ ਤਾਂ ਮੈਂ ਆਪਣੇ ਪੁਰਾਤਨਪੰਥੀ ਸਿੱਖਿਆ ਤੰਤਰ ਨੂੰ ਬਦਲਣ ਦੀ ਵਾਰ-ਵਾਰ ਮੰਗ ਕਿਉਂ ਕਰਦਾ? ਇਸ ਲਈ ਮੈਂ ਇੱਕ ਇਹੋ ਜਿਹਾ ਟਾਈਟਲ ਚੁਣਿਆ ਜਿਹੜਾ ਟੀਵੀ ਤੇ ਰੇਡੀਓ ਸ਼ੋਅ 'ਤੇ ਜ਼ਿਆਦਾ ਪ੍ਰਚਾਰਿਤ ਹੋ ਸਕਦਾ ਸੀ, ਸਿਰਫ਼ ਇਸ ਲਈ ਕਿਉਂਕਿ ਮੈਂ ਵਿਵਾਦਗ੍ਰਸਤ ਹੋਣ ਤੋਂ ਨਹੀਂ ਡਰਦਾ। ਕਈ ਲੋਕਾਂ ਦਾ ਵਿਚਾਰ ਸੀ ਕਿ ਮੈਂ ਕੋਈ ਫਰੂਟ ਕੇਕ ਸੀ, ਪਰ ਕਿਤਾਬਾਂ ਵਿਕੀਆਂ ਅਤੇ ਬਹੁਤ ਜ਼ਿਆਦਾ ਵਿਕੀਆਂ। ਜਦੋਂ ਮੈਂ US merchant marine academy 'ਤੇ 1969 'ਚ ਗ੍ਰੈਜੂਏਟ ਹੋਇਆ ਤਾਂ ਮੇਰੇ ਪੜ੍ਹੇ ਲਿਖੇ ਡੈਡੀ ਖੁਸ਼ ਹੋਏ। ਸਟੈਂਡਰਡ ਆਇਲ ਆਫ਼ ਕੈਲੀਫੋਰਨੀਆ ਨੇ ਮੈਨੂੰ ਆਪਣੇ ਆਇਲ ਟੈਂਕਰ ਫਲੀਟ ਵਿੱਚ ਕੰਮ ਦੇ ਦਿੱਤਾ। ਮੈਂ ਥਰਡ ਮੇਟ ਸੀ ਅਤੇ ਹਾਲਾਂਕਿ ਮੇਰੀ ਤਨਖਾਹ ਮੇਰੇ ਸਹਿਪਾਠੀਆਂ ਦੀ ਤੁਲਨਾ 'ਚ ਘੱਟ ਸੀ, ਪਰ ਕਾਲਜ ਤੋਂ ਬਾਅਦ ਪਹਿਲੇ ਕੰਮ ਦੇ ਹਿਸਾਬ ਨਾਲ ਠੀਕ ਸੀ। ਮੇਰੀ ਸ਼ੁਰੂਆਤੀ ਤਨਖਾਹ $42,000 ਸਾਲਾਨਾ ਸੀ, ਜਿਸ ਵਿੱਚ ਓਵਰਟਾਈਮ ਵੀ ਸ਼ਾਮਲ ਸੀ। ਅਤੇ ਮੈਨੂੰ ਕੇਵਲ 7 ਮਹੀਨੇ ਹੀ ਕੰਮ ਕਰਨਾ ਪੈਂਦਾ ਸੀ, ਬਾਕੀ ਦੇ 5 ਮਹੀਨੇ ਮੇਰੀ ਛੁੱਟੀਆਂ ਹੁੰਦੀਆਂ ਸਨ। ਜੇਕਰ ਮੈਂ ਚਾਹੁੰਦਾ ਤਾਂ ਮੈਂ ਇੱਕ ਸਹਾਇਕ ਸ਼ਿਪਿੰਗ ਕੰਪਨੀ ਦੇ ਨਾਲ ਵੀਅਤਨਾਮ ਜਾ ਸਕਦਾ ਸੀ ਅਤੇ ਆਪਣੀ 5 ਮਹੀਨਿਆਂ ਦੀਆਂ ਛੁੱਟੀਆਂ ਦੇ ਬਦਲੇ ਆਪਣੀ ਤਨਖਾਹ ਦੁੱਗਣੀ ਕਰ ਸਕਦਾ ਸੀ। ਮੇਰੇ ਸਾਹਮਣੇ ਇੱਕ ਬਹੁਤ ਵਧੀਆ ਕੈਰੀਅਰ ਸੀ, ਪਰ ਮੈਂ 6 ਮਹੀਨਿਆਂ ਬਾਅਦ ਹੀ ਅਸਤੀਫਾ ਦੇ ਦਿੱਤਾ ਅਤੇ ਮਰੀਨ ਕਾਰਪਸ 'ਚ ਭਰਤੀ ਹੋ ਗਿਆ ਤਾਂ ਕਿ ਮੈਂ ਹਵਾਈ ਜਹਾਜ਼ ਉਡਾਉਣਾ ਸਿੱਖ ਸਕਾਂ। ਮੇਰੇ ਪੜ੍ਹੇ ਲਿਖੇ ਡੈਡੀ ਦਾ ਦਿਲ ਟੁੱਟ ਗਿਆ। ਅਮੀਰ ਡੈਡੀ ਨੇ ਮੈਨੂੰ ਵਧਾਈਆਂ ਦਿੱਤੀਆਂ। ਸਕੂਲ ਤੋਂ ਨੌਕਰੀ 'ਚ ਵਿਸ਼ੇਸ਼ੱਗਤਾ ਜਾਂ ਨਿਪੁੰਨਤਾ ਦਾ ਵਿਚਾਰ ਇੱਕ ਲੋਕਪ੍ਰਿਯ ਵਿਚਾਰ ਹੈ, ਯਾਨੀ ਕਿ ਜ਼ਿਆਦਾ ਧਨ ਕਮਾਉਣ ਜਾਂ ਪ੍ਰਮੋਸ਼ਨ ਹਾਸਲ ਕਰਨ ਦੇ ਲਈ ਤੁਹਾਨੂੰ ਵਿਸ਼ੇਸ਼ੱਗਤਾ ਹਾਸਲ ਕਰਨ ਦੀ ਲੋੜ ਹੈ। ਇਸ ਲਈ ਮੈਡੀਕਲ ਡਾਕਟਰਜ਼ ਇੱਕਦਮ ਬਾਲ ਰੋਗ ਵਿਸ਼ੇਸ਼ੱਗ ਜਾਂ ਸਰਜੀਕਲ ਐਕਸਪਰਟ ਜਿਹੀਆਂ ਵਿਸ਼ੇਸ਼ੱਗਤਾ ਹਾਸਲ ਕਰਨ ਵਿੱਚ ਜੁਟ ਜਾਂਦੇ ਹਨ। ਇਹੀ ਅਕਾਊਂਟੈਂਟਸ, ਆਰਕੀਟੈਕਟਸ, ਵਕੀਲਾਂ, ਪਾਇਲਟਾਂ ਅਤੇ ਬਾਕੀ ਲੋਕਾਂ ਬਾਰੇ ਵੀ ਸਹੀ ਹੈ। ਮੇਰੇ ਪੜ੍ਹੇ ਲਿਖੇ ਡੈਡੀ ਇਸੇ ਵਿਚਾਰਧਾਰਾ ਵਿੱਚ ਵਿਸ਼ਵਾਸ ਰੱਖਦੇ ਹਨ, ਇਸ ਲਈ ਉਹ ਡਾਕਟਰੇਟ ਮਿਲਣ ਤੋਂ ਬਾਅਦ ਰੋਮਾਂਚਿਤ ਹੋ ਗਏ ਸਨ। ਉਹ ਆਮ ਕਰਕੇ ਇਹ ਮੰਨਦੇ ਸਨ ਕਿ ਸਕੂਲ 'ਚ ਇਹੋ ਜਿਹੇ ਲੋਕਾਂ ਦਾ ਸਨਮਾਨ ਕੀਤਾ ਜਾਂਦਾ ਹੈ ਜਿਹੜੇ ਘੱਟੋ-ਘੱਟ ਚੀਜ਼ਾਂ ਬਾਰੇ ਜ਼ਿਆਦਾ ਤੋਂ ਜ਼ਿਆਦਾ ਪੜ੍ਹਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।